ਪੈਲੀਆਂ ਵਿੱਚ ਲਗਾਇਆ ਸੀ ਲਸਣ, ਲੇਕਿਨ ਅੰਦਰ ਖਾਤੇ ਵਿੱਚ ਖੇਤਾਂ ਦੇ ਬੀਜ ਦਿੱਤੇ ਅਫੀਮ ਦੇ ਪੌਦੇ। ਪੁਲਿਸ ਨੂੰ ਲੱਗੀ ਭਿਣਕ, ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਜੀ ਹਾਂ, ਖੰਨਾ ਦੇ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸ਼ਖਸ ਵੱਲੋਂ ਆਪਣੀ ਪੈਲੀ ਦੇ ਵਿੱਚ ਲਸਣ ਬੀਜਿਆ ਸੀ, ਲੇਕਿਨ ਵਿੱਚ ਹੀ ਕੁਝ ਪੌਦੇ ਜਿਹੜੇ ਹੈਗੇ ਸੀ ਅਫੀਮ ਦੇ ਬੀਜ ਦਿੱਤੇ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਮਿਲ ਗਈ ਤਾਂ ਉਹਨਾਂ ਨੇ ਤੁਰੰਤ ਹੀ ਐਕਸ਼ਨ ਕਰਦੇ ਉਸ ਨੌਜਵਾਨ ਵਿਅਕਤੀ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟ ਦਿੱਤਾ ਗਿਆ। ਤੁਹਾਨੂੰ ਪਤਾ ਹੈਗਾ, ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਮੰਗ ਜਿਹੜੀ ਹੈਗੀ ਆ, ਉਹ ਕੀਤੀ ਜਾ ਰਹੀ ਹੈਗੀ, ਲੇਕਿਨ ਕਿਤੇ ਨਾ ਕਿਤੇ ਅਜੇ ਵੀ ਸਰਕਾਰ ਵੱਲੋਂ ਇਸ ਦੇ ਉੱਤੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਅਜੇ ਵੀ ਕੋਈ ਇਸ ਤੇ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ, ਲੇਕਿਨ ਲੋਕ ਕਿੱਥੇ ਟਲਦੇ ਨੇ, ਕਿੱਥੋਂ ਗੱਲ ਕਿਸੇ ਦੀ ਸੁਣਦੇ ਨੇ। ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਗੱਲ ਤੇ ਨਜਾਇਜ਼ ਤੌਰ ਤੇ ਜਿਹੜੇ ਅਫੀਮ ਬੀਜਦੇ ਪਏ ਨੇ। ਉਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ ਤੇ ਫਿਰ ਕਹਿੰਦੇ ਨੇ ਕਿ ਸਾਨੂੰ ਕਰ ਦਿਓ ਮਾਫ, ਲੇਕਿਨ ਕਿੱਥੇ ਪੁਲਿਸ ਵਾਲੇ ਸੁਣਦੇ ਨੇ? ਜਦੋਂ ਤੁਸੀਂ ਕਰੋਗੇ ਮਾੜਾ ਕੰਮ ਤਾਂ ਪੁਲਿਸ ਤਾਂ ਸੁੱਟੇਗੀ ਸਲਾਖਾਂ ਦੇ ਪਿੱਛੇ। ਕੀ ਕਹਿਣਾ ਹੈ ਪੁਲਿਸ ਦੇ ਵੱਡੇ ਅਧਿਕਾਰੀਆਂ ਦਾ, ਆਓ ਸੁਣਦੇ ਹਾਂ ਤੇ ਨਾਲ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਸਾਡੇ Supreme Times ਚੈਨਲ ਦੇ ਨਾਲ।
ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ। ਇਸ ਦੇ ਅੰਦਰ ਦੋਰਾਹਾ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਸਾਡੇ ਏਐਸਆਈ ਕੁਲਦੀਪ ਸਿੰਘ, ਜੋ ਕਿ ਚੌਂਕੀ ਇੰਚਾਰਜ ਸਿਟੀ ਦੋਰਾਹਾ ਪੋਸਟਡ ਹਨ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੈਪੁਰੇ ਪਿੰਡ ਵਿੱਚ ਬਲਵਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਲਸਣ ਦੇ ਖੇਤ ਦੇ ਅੰਦਰ ਕੁਝ ਪੌਦੇ ਡੋਡਿਆਂ ਦੇ ਲਾ ਰੱਖੇ ਹਨ। ਇਸ ਦੇ ਮਾਮਲਾ ਦਰਜ ਕਰਕੇ ਅਸੀਂ ਉੱਥੇ ਜੋ ਰੇਡ ਕੀਤੀ, ਉੱਥੇ ਨੀਅਰ ਅਬਾਊਟ 40-45 ਪੌਦੇ ਡੋਡਿਆਂ ਦੇ ਲੱਗੇ ਹੋਏ ਸੀ। ਜਦੋਂ ਉਹਨਾਂ ਦਾ ਵਜ਼ਨ ਕੀਤਾ ਤਾਂ ਉਹਦਾ ਟੋਟਲ weight 7 kilo ਆਇਆ। ਇਸ ਲਈ ਦੋਰਾਹਾ ਥਾਣੇ ਅੰਦਰ 18C NDPS act ਅੰਦਰ ਇੱਕ ਮੁਕੱਦਮਾ ਦਰਜ ਕੀਤਾ ਗਿਆ। ਖੰਨਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ। ਇਸ ਦੇ ਅੰਦਰ ਦੋਰਾਹਾ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ। ਕੱਲ੍ਹ ਸਾਡੇ ਏਐਸਆਈ ਕੁਲਦੀਪ ਸਿੰਘ, ਜੋ ਕਿ ਚੌਂਕੀ ਇੰਚਾਰਜ ਸਿਟੀ ਦੋਰਾਹਾ ਪੋਸਟਡ ਹਨ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੈਪੁਰੇ ਪਿੰਡ ਵਿੱਚ ਬਲਵਿੰਦਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਲਸਣ ਦੇ ਖੇਤ ਦੇ ਅੰਦਰ ਕੁਝ ਪੌਦੇ ਡੋਡਿਆਂ ਦੇ ਲਾ ਰੱਖੇ ਹਨ। ਇਸ ਦੇ ਮਾਮਲਾ ਦਰਜ ਕਰਕੇ ਅਸੀਂ ਉੱਥੇ ਜੋ ਰੇਡ ਕੀਤੀ, ਉੱਥੇ ਨੀਅਰ ਅਬਾਊਟ 40-45 ਪੌਦੇ ਡੋਡਿਆਂ ਦੇ ਲੱਗੇ ਹੋਏ ਸੀ। ਜਦੋਂ ਉਹਨਾਂ ਦਾ ਵਜ਼ਨ ਕੀਤਾ ਤਾਂ ਉਹਦਾ ਟੋਟਲ weight 7 kilo ਆਇਆ। ਇਸ ਲਈ ਦੋਰਾਹਾ ਥਾਣੇ ਅੰਦਰ 18C NDPS act ਅੰਦਰ ਇੱਕ ਮੁਕੱਦਮਾ ਦਰਜ ਕੀਤਾ।